ਹਾਂਜੀ ਵੀਰ ਜੀ, ਆਜੋ ਤੁਹਾਨੂੰ ਕਿਵੇਂ ਸ਼ੱਕਰ ਬਣਦੀ ਆ, ਸ਼ੱਕਰ ਬਣਨ ਤੋਂ ਪਹਿਲਾਂ ਕੀ ਕੀ ਪ੍ਰੋਸੈਸ ਹੁੰਦਾ, ਆਜੋ ਤੁਹਾਨੂੰ ਦਿਖਾਈਏ ਕਿੱਦਾਂ ਗੰਨੇ ਦਾ ਰਸ ਨਿਕਲਦਾ। ਆਹ ਰਸ ਪਹਿਲਾਂ ਗੰਨੇ ਦਾ ਇਹਦੇ ਵਿੱਚ ਆਉਂਦਾ ਜੀ, ਫਿਰ ਇਹਦੇ ਵਿੱਚ ਗੰਨੇ ਦੇ ਰਸ ਦੀ ਸਫਾਈ ਹੁੰਦੀ ਆ। ਹਾਂ, ਇੱਦਾਂ ਗੰਨੇ ਦੇ ਰਸ ਦੀ ਸਫਾਈ ਹੁੰਦੀ ਆ, ਜਿਹੜੀ ਮੈਲ ਚੱਕੀ ਜਾਂਦੀ ਆ ਗੰਨੇ ਗੰਨੇ ਦੇ ਰਸ ਉੱਪਰੋਂ। ਇੱਦਾਂ ਵੀਰ ਜੀ ਗੰਨੇ ਦਾ ਜਿਹੜਾ ਰਸ ਹੁੰਦਾ, ਸ਼ੱਕਰ ਬਣਨ ਤੋਂ ਪਹਿਲਾਂ ਇੱਦਾਂ ਉਹਦੀ ਸਫਾਈ ਕੀਤੀ ਜਾਂਦੀ ਮਿੱਠਾ ਸੋਡਾ ਪਾ ਕੇ, ਜਿਹੜਾ ਕਿ ਮਿੱਠਾ ਸੋਡਾ ਬਹੁਤ ਜ਼ਿਆਦਾ ਇੱਕ ਚਮਚਾ ਦਾ ਹਿਸਾਬ ਪੈਂਦਾ ਜੀ, ਬਸ ਇੱਕ ਚਮਚਾ ਜਾਂ ਦੋ ਚਮਚੇ ਉਹ ਪਾ ਕੇ ਇਹਦੀ ਫਿਰ ਇੱਦਾਂ ਸਫਾਈ ਕੀਤੀ ਜਾਂਦੀ ਆ। ਜਿਸ ਤੋਂ ਬਾਅਦ ਪਿਓਰ ਦੇਸੀ ਗੁੜ ਸ਼ੱਕਰ ਬਣਦਾ ਜੀ। ਹਾਂਜੀ ਵੀਰ ਜੀ, ਦੇਖੋ ਜੀ, ਜਿਹੜਾ ਰਸ ਪਾਇਆ ਵਾ ਇਹਦੇ ਵਿੱਚ, ਉਹ ਰਸ ਪੱਕ ਕੇ ਇਦਾਂ ਤਿਆਰ ਹੁੰਦਾ ਜੀ, ਜਿਹਨੂੰ ਲਾਲਾ ਗੁੜ ਕਹਿੰਦੇ ਨੇ। ਇਹਦੇ 'ਚ ਫਿਰਦਾ ਇਦਾਂ ਘੋਟਾ। ਇਸ ਤੋਂ ਬਾਅਦ ਬਣੂਗੀ ਸ਼ੱਕਰ, ਦਿਖਾਵਾਂਗੇ ਤੁਹਾਨੂੰ ਉਹ ਵੀ ਸ਼ੱਕਰ ਕਿੱਦਾਂ ਬਣਦੀ ਹੈ ਜੀ। ਦੇਖਿਓ ਫਿਰ ਅਗਲੀ ਵੀਡੀਓ 'ਚ। ਘੋਟਣ ਤੋਂ ਬਾਅਦ ਇਹ ਇਦਾਂ ਫਿਰ ਚੱਕ ਵਿੱਚ ਪਾ ਦਿੱਤਾ ਜਾਂਦਾ ਜੀ। ਇਹਨੂੰ ਪਹਿਲਾਂ ਲਾਲਾ ਕਹਿੰਦੇ ਨੇ ਜੀ, ਲਾਲਾ ਗੁੜ। ਸ਼ੱਕਰ ਤਿਆਰ ਕਰਨ ਤੋਂ ਪਹਿਲਾਂ ਇਦਾਂ ਜਿਹੜਾ ਲਾਲਾ ਬਣਦਾ ਉਹਦਾ ਗੁੜ ਤਿਆਰ ਕੀਤਾ ਜਾਂਦਾ ਜੀ ਪਹਿਲਾਂ। ਇਹਦਾ ਬਣੂਗਾ ਜੀ ਹੁਣ ਪਹਿਲਾਂ ਗੁੜ, ਗੁੜ ਤੋਂ ਬਾਅਦ ਫੇਰ ਤਿਆਰ ਹੋਊਗੀ ਸ਼ੱਕਰ। ਲਾਲੇ ਗੁੜ ਤੋਂ ਬਾਅਦ ਜੀ ਆਹ ਤਿਆਰ ਹੋ ਗਿਆ ਗੁੜ, ਇਦਾਂ ਗੁੜ ਤਿਆਰ ਹੁੰਦਾ। ਇਸ ਤੋਂ ਬਾਅਦ ਬਣੂਗੀ ਫਿਰ ਸ਼ੱਕਰ।
ਆ ਤਿਆਰ ਹੋ ਗਈ ਜੀ ਸ਼ੱਕਰ। ਦੇਖੋ, ਇਦਾਂ ਮਲ ਕੇ ਗੁੜ ਨੂੰ ਫਿਰ ਤਿਆਰ ਕੀਤੀ ਜਾਂਦੀ ਹੈ ਸ਼ੱਕਰ। ਦੇਖੋ, ਕਿਆ ਵਧੀਆ ਸ਼ੱਕਰ ਬਣੀ ਹੈ ਜੀ ਐਨ। ਇਹ ਪਿਓਰ ਸ਼ੱਕਰ ਹੈ ਜੀ ਪੂਰੀ। ਸ਼ੱਕਰ 'ਚ ਕੋਈ ਮਿਲਾਵਟ ਨਹੀਂ ਕੀਤੀ ਹੋਈ। ਐਦਾਂ ਰੰਗ ਬਣਿਆ ਜੀ ਸ਼ੱਕਰ ਦਾ, ਬਹੁਤ ਵਧੀਆ ਸਾਫ਼, ਜਿਹਨੂੰ ਮੱਕੀ ਦਾ ਆਟਾ ਕਹਿੰਦੇ ਨੇ ਜੀ।